ਹੈ ਕਿਤੋਂ ਲਏ ਹੈ? ਆ ਜਾ ਆ ਜਾ ਆ ਜਾ।
ਕਿਉਂ? ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਵੀ ਆ ਜਾ।
ਲੈ ਆਹ ਬਈ, ਕਿਹਨੂੰ ਪੁੱਛ ਕੇ ਵੇਚਦਾ?
ਵੇਚਦਾ ਨਹੀਂ ਬਾਈ, ਮੈਂ ਤਾਂ ਅੱਜ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਬੋਲਦਾ ਤਾਂ ਲੱਤੇ ਵੀਰੇ, ਮੇਰਾ ਬੂਥ ਵੀਰੇ।
ਅਸੀਂ ਇਹਦੀ ਬੂਥ ਪਹਿਲਾਂ ਬੂਥ ਕੁੱਟ ਕੇ ਰਾਤ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਦੀ ਇਹਨੂੰ।
ਠੀਕ ਹੈ ਬਾਈ।
ਠੀਕ ਆ, ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾਓ। ਨਾ ਨਾ, ਉਹੀ ਨੋਟ ਸਾਮਾ ਢਾਈ ਸੌ ਦਾ।
ਹਾਂ ਲੋ।
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ?
ਕੀ ਝੂਠ ਬੋਲਦਾ?
ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੁਹਾਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ ਆ ਫੌਜੀ ਦਿਖਾ ਦੇ।
ਸ਼ਰਮ ਨਹੀਂ ਆਉਂਦੀ ਯਾਰ?
ਆ ਛੋਟੇ ਛੋਟੇ ਤੁਹਾਨੂੰ ਕਿਉਂ ਦਿੰਦੇ ਤੁਸੀਂ ਇਹਨਾਂ ਨੂੰ ਕਿਉਂ ਦਿੰਦੇ ਹੋ ਯਾਰ?
ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ।
ਇੱਕ ਮਿੰਟ ਇਹਨੂੰ
ਢਾਈ ਸੌ ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ।
ਆਹ ਦੇਖੋ ਸਾਬਣ ਵਾਲੀਆਂ ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੇ।
ਦੁਕਾਨਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ। ਹੋਰ ਵੀ ਕੱਢ ਕਿੱਥੇ
ਕੋਈ ਹੋਰ ਬਣਿਆ ਮਿੱਤਰਾ, ਸਾਰੇ ਦੇ ਦੇ।
ਬਾਈ ਲੈ ਦੇਖ ਲਓ।
ਹਾਂ।
ਨਹੀਂ ਤਾਂ ਫਿਰ ਔਖਾ ਹੋਊਗਾ।
ਮੈਂ ਬਾਈ ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ? ਭੈਣ ਚੋ ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦੇ ਇੱਥੇ।
ਮੈਂ ਹਾਂ ਬਾਈ।
ਨਾ ਨਾ, ਐਡਾ ਜਿਹਾ ਡੱਬਾ ਸੀ ਕਿੱਥੇ?
ਨਹੀਂ ਨਹੀਂ ਬਈ, ਹੈ।
ਨਾ ਨਾ, ਡੱਬਾ ਕਿੱਥੇ ਉਹ?
ਹੈ ਨਹੀਂ, ਹੈ ਨਹੀਂ ਬਈ, ਹੈ।
ਹੈ ਕਿਉਂ ਨਹੀਂ?
ਓ ਯਾਰ ਸਾਰਾ ਕੁਛ ਆ ਬਾਬਾ ਜੀ, ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਮੈਂ ਜਲੂਸ ਕੱਢਾਂਗੇ।
ਲੈ।
ਠੀਕ ਆ।
ਸਾਡਾ ਪਲੇਟ ਦਾ ਬਈ ਤੇ ਕਰਨ ਵਾਲੀ ਗੱਲ ਆ।
ਕਿਉਂ ਕਰਨ ਵਾਲੀ ਗੱਲ ਕਿਉਂ ਨਹੀਂ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਰ ਸੂਰੀ ਨੇ ਯਾਰ, ਐਡੀ ਲਾਹਨਤ ਦੀ ਗੱਲ ਆ ਯਾਰ, ਮਾਫੀ ਕਾਦੀ ਐਡੀ ਗੱਲ ਦੀ ਯਾਰ? ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ? ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲੈ। ਹਾਂ।
ਆ ਦੇਖ ਇੱਧਰ।
ਹੋਰ ਵੀ ਹੋਣਗੇ, ਹੋਰ ਵੀ ਹੋਣਗੇ।
ਆ ਲੈ ਕੱਢੋ, ਚੱਕੋ ਇਹਨੂੰ।
ਹੋਰ ਵੀ ਹੋਣਗੇ, ਹੋਰ ਵੀ। ਉਹ ਤਿੰਨ ਪੱਤਿਆਂ ਖਾਤਰ ਤਾਂ ਨਹੀਂ ਤੂੰ ਐਡੀ ਦੁਕਾਨ ਦੀ ਬਦਨਾਮੀ ਕਰਾਉਂਦਾ ਆਪਦੀ। ਐਡੀ ਪਤਾ ਵੀ ਆ ਸਾਬਣ ਵਾਲੀ ਦੁਕਾਨ ਹੈ ਦੀ ਯਾਰ, ਸਾਰਾ ਕੁਝ ਹੈਗਾ, ਠੀਕ ਆ? ਐਡੂ ਲਾਹਨਤ ਦੀ ਕੀ ਗੱਲ ਆ? ਛੋਟੇ ਛੋਟੇ ਜਵਾਕ ਆ ਭੈਣ ਜਦੋਂ ਪੱਟੇ ਜਾਂਦੇ ਨੇ ਰੋਜ਼। ਇਹਨੂੰ ਅਸੀਂ ਤੇਰੇ ਤੇਥੋਂ ਲਿਜਾ ਕੇ ਤੇ ਰਾਤ ਵੀ ਫੜੇ ਨੇ, ਰਾਤ ਵੀ ਦੀ ਵੀਡੀਓ ਬਣਾਈ ਆ, ਰਾਤ ਵੀ ਖੱਲਿਆ ਪੂਰਾ ਇਹ ਹੈਨਾ।
ਬਾਈ ਜ਼ਿੰਮੇਵਾਰੀ ਬਾਈ,
ਜ਼ਿੰਮੇਵਾਰੀ ਕਾਦੀ ਆ ਯਾਰ? ਆ ਲੈ, ਤੈਨੂੰ ਮੈਂ ਰਾਤ ਦੀ ਦਿਖਾਉਣਾ, ਰਾਤ ਵੀ ਦਿਖਾਉਣਾ, ਇਹਦੀ ਕੁੱਟਮਾਰ ਕਰੀ ਆ ਰਾਤ, ਸਾਰੇ ਕੈਪਸੂਲ ਮੈਂ ਡੋਲ ਕੇ ਗਿਆ ਰਾਤ, ਠੀਕ ਆ? ਰਾਤ ਦੀ ਜਿਹੜੀ ਮੈਂ ਵੀਡੀਓ ਪਾਈ ਸੀ, ਜ਼ਿੰਮੇਵਾਰੀ ਕਾਦੀ ਆ ਯਾਰ? ਆ ਦੇਖ ਇਹਦੀ ਰਾਤ ਵੀ ਇਹ ਰਾਤ ਫੜਿਆਗਾ।
ਤਸੱਲੀ ਕਰ ਲਓ।
ਮੈਂ ਕਿਹਾ ਰਾਤ ਫੜਿਆ ਇਹ। ਜਦੋਂ ਇਹਦੇ ਕੋਲੋਂ ਪੰਦਰਾਂ ਵੀਹ ਪੱਤੇ ਇਹ ਤੋਂ ਲਿਜਾਣ ਵਾਲੇ ਤੋਂ ਫੜ ਸਕਦੇ, ਇਹਦੇ ਕੋਲ ਤਾਂ ਖਾਸੇ ਹੋਣਗੇ ਬਾਈ।
ਦੇਣਦਾਰੀ।
ਓ ਯਾਰ ਦੇਣ ਦਾ।